ਇਸ ਵਕਤ ਅਸੀਂ ਮੋਦੀ ਮੈਦਾਨ ਦੇ ਵਿੱਚ ਮੌਜੂਦ ਹਾਂ, ਜਿੱਥੇ ਵੱਡੇ ਪੱਧਰ ਤੇ ਸਮਾਗਮ ਕਰਵਾਏ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ ਤਾਂ ਵੱਖ-ਵੱਖ ਪੰਡਾਲ ਸਜਾਏ ਹੋਏ ਨੇ। ਕਿਸੇ ਪੰਡਾਲ ਦੇ ਵਿੱਚ ਆਡੀਓ ਵੀਡੀਓ ਦੇ ਰਾਹੀਂ ਜਿਹੜੇ ਸੰਗਤ ਇੱਥੇ ਪਹੁੰਚ ਰਹੀ ਆ ਵੱਖ-ਵੱਖ ਸੂਬਿਆਂ ਤੋਂ, ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਇਆ ਜਾ ਰਿਹਾ। ਤਾਂ ਉਸੇ ਤਰ੍ਹਾਂ ਹੀ ਇੱਕ ਇਹ ਪੰਡਾਲ ਤਿਆਰ ਕੀਤਾ ਹੋਇਆ, ਹਿੰਦ ਕੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ 350ਵਾਂ ਸ਼ਹੀਦੀ ਸਮਾਗਮ ਵਿਰਾਸਤ ਸਿੱਖੀ। ਤਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ, ਜਿੱਥੇ ਤਸਵੀਰਾਂ ਦੇ ਰਾਹੀਂ ਸਿੱਖ ਇਤਿਹਾਸ ਬਾਰੇ ਦੱਸਿਆ ਗਿਆ। ਇਸ ਤੋਂ ਇਲਾਵਾ ਡਿਜੀਟਲ ਤਰੀਕੇ ਦੇ ਨਾਲ ਵੀ ਸਿੱਖ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਜਾ ਰਿਹਾ। ਤਾਂ ਵੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚ ਰਹੀ ਹੈਗੀ ਆ। ਸਭ ਤੋਂ ਪਹਿਲਾਂ ਜਦੋਂ ਇੱਥੇ ਐਂਟਰ ਕਰਦੇ ਆ ਤਾਂ ਸ਼ਸਤਰ ਜਿਹੜੇ ਉਹ ਨਜ਼ਰ ਆਉਂਦੇ ਨੇ, ਉਸ ਦੇ ਬਾਰੇ ਪੂਰੀ ਡਿਟੇਲ ਦੱਸੀ ਹੋਈ ਆ ਕਿ ਕਿਸ ਸ਼ਸਤਰ ਦਾ ਕੀ ਨਾਮ ਹੈਗਾ। ਤਾਂ ਸੰਗਤ ਇੱਥੇ ਪਹੁੰਚ ਰਹੀ ਆ, ਨਤਮਸਤਕ ਹੋ ਰਹੀ ਆ। ਤਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਕਿ ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਨਜ਼ਰ ਆਉਣਗੀਆਂ, ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਨਜ਼ਰ ਆ ਰਹੀ ਆ। ਇਸ ਤੋਂ ਇਲਾਵਾ ਅੱਗੇ ਮੂਲ ਮੰਤਰ ਉਸ ਦੇ ਬਾਰੇ ਦੱਸਿਆ ਗਿਆ ਹੈਗਾ। ਇਸ ਤੋਂ ਬਾਅਦ ਖੰਡਾ ਸਾਹਿਬ, ਕਿਉਂਕਿ ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈਗੀ ਆ ਨੰਦੇੜ ਸਾਹਿਬ ਦੇ ਵਿੱਚ, ਤਾਂ ਉੱਥੇ ਬਹੁਤੀ ਸੰਗਤ ਹੈਗੀ ਆ ਜਿਹੜੀ ਸਿੱਖ ਇਤਿਹਾਸ ਤੋਂ ਜਾਣੂ ਹੈਗੀ ਆ, ਪਰ ਬਹੁਤੇ ਜਿਹੜੇ ਨਹੀਂ ਜਾਣੂ ਹੈਗੇ, ਤਾਂ ਉਹਨਾਂ ਦੇ ਲਈ ਇਹ ਇੱਕ ਤਰ੍ਹਾਂ ਵਿਰਾਸਤ-ਏ-ਸਿੱਖੀ ਜੋ ਪੰਡਾਲ ਹੈਗਾ ਉਹ ਤਿਆਰ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ, ਜਿਹੜੇ ਇੱਥੋਂ ਦੇ ਪ੍ਰਬੰਧਕ ਨੇ ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਅੰਦਰ ਪੰਡਾਲ ਤਿਆਰ ਕੀਤਾ ਗਿਆ, ਜੋ ਇੱਥੇ ਤਸਵੀਰਾਂ ਲਗਾਈਆਂ ਗਈਆਂ ਨੇ, ਤਾਂ ਜੋ ਇੱਕ ਤਰ੍ਹਾਂ ਇਹ ਆਕਾਰ ਹੈਗਾ, ਹਾਲਾਂਕਿ ਇਹ ਡਰੋਨ ਦੇ ਰਾਹੀਂ ਹੋਰ ਕਲੀਅਰ ਹੋ ਕੇ ਦਿਸੇਗਾ, ਤਾਂ ਇਹ ਇੱਕ ਓਂਕਾਰ ਦਾ ਜਿਹੜਾ ਡਿਜ਼ਾਈਨ ਉਹ ਤਿਆਰ ਕੀਤਾ ਗਿਆ। ਤਾਂ ਵੇਖ ਸਕਦੇ ਹੋ ਕਿ ਸਾਹਮਣੇ ਵੀ ਤਸਵੀਰਾਂ ਨੇ। ਇਸ ਤੋਂ ਇਲਾਵਾ ਡਿਜੀਟਲ ਤਰੀਕੇ ਦੇ ਨਾਲ ਵੀ ਇੱਥੇ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਇਆ ਜਾ ਰਿਹਾ। ਵੇਖ ਸਕਦੇ ਹੋ ਕਿ ਹੱਥ ਲਿਖਤ ਨੇ ਜਿਹੜੇ ਗੁਰੂ ਸਾਹਿਬਾਨ ਦੇ ਚਿੱਠੀਆਂ, ਉਹ ਇੱਥੇ ਤੁਹਾਨੂੰ ਨਜ਼ਰ ਆਉਣਗੀਆਂ। ਜਿਸ ਤਰ੍ਹਾਂ Guru Tegh Bahadur Ji letter to Banaras Sangat asking them to look after his ailing horse Shridhar. ਤਾਂ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਬਨਾਰਸ ਦੀ ਸੰਗਤ ਨੂੰ ਚਿੱਠੀ ਲਿਖੀ, ਉਸ ਦਾ ਇੱਥੇ ਹੈਗਾ ਪ੍ਰਿੰਟ। ਤਾਂ ਇਸੇ ਤਰ੍ਹਾਂ ਵੱਖ-ਵੱਖ ਚਿੱਠੀਆਂ ਨੇ ਜਿਹੜੀਆਂ ਇਤਿਹਾਸਕ ਚਿੱਠੀਆਂ ਕਹੀਆਂ ਜਾ ਸਕਦੀਆਂ ਨੇ, ਜਿਹੜੀਆਂ ਹੋਰ ਕਿਤੇ ਦੇਖਣ ਨੂੰ ਨਹੀਂ ਮਿਲਦੀਆਂ, ਪਰ ਇੱਥੇ ਜਿਹੜੀਆਂ ਉਹ ਸੁਸ਼ੋਭਿਤ ਕੀਤੀਆਂ ਗਈਆਂ ਨੇ ਡਿਜੀਟਲ ਤਰੀਕੇ ਦੇ ਨਾਲ। ਜਿਵੇਂ ਸਾਹਮਣੇ ਦੇਖ ਸਕਦੇ ਹੋ ਜੋ ਪੰਜ ਮੁਖਿਆ ਬਾਣੀਆਂ ਹੈਗੀਆਂ, ਤਾਂ ਉਸ ਦੇ ਬਾਰੇ ਦੱਸਿਆ ਗਿਆ ਕਿ ਸਿੱਖ ਧਰਮ ਦੇ ਵਿੱਚ ਬਾਣੀਆਂ ਕੀ ਨੇ, ਨਿਸ਼ਾਨ ਸਾਹਿਬ ਦਾ ਕੀ ਮਹੱਤਵ ਹੈਗਾ, ਖੰਡਾ ਸਾਹਿਬ ਦਾ ਕੀ ਮਹੱਤਵ ਹੈਗਾ, ਮੂਲ ਮੰਤਰ ਬਾਰੇ ਦੱਸਿਆ ਗਿਆ। ਤਾਂ ਇਸੇ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਤਾਂ ਇੱਕ ਤਰ੍ਹਾਂ ਤਸਵੀਰਾਂ ਨੇ ਜਿਹੜੀਆਂ ਉਹ ਇੱਥੇ ਦੱਸੀਆਂ ਗਈਆਂ ਨੇ ਕਿ ਪੁਰਾਤਨ ਤਸਵੀਰਾਂ ਨੇ। ਤਾਂ ਪੁਰਾਤਨ ਤਸਵੀਰਾਂ ਦੇ ਰਾਹੀਂ ਦੱਸਿਆ ਜਾ ਰਿਹਾ। ਤੇ ਅੱਗੇ ਤੁਸੀਂ ਵੇਖੋਗੇ ਪੰਜ ਕਕਾਰਾਂ ਦੇ ਬਾਰੇ ਜਾਣੂ ਕਰਵਾਇਆ ਜਾ ਰਿਹਾ, ਜੋ ਤਸਵੀਰਾਂ ਦੇ ਵਿੱਚ ਇਹ ਦੱਸਿਆ ਗਿਆ ਕਿ ਸਿੱਖ ਧਰਮ ਦੇ ਵਿੱਚ ਪੰਜ ਕਕਾਰਾਂ ਦੀ ਕੀ ਮਹੱਤਤਾ ਹੈਗੀ ਆ। ਲੋਕ ਇੱਥੇ ਆ ਰਹੇ ਨੇ, ਲੋਕ ਆਪਣੇ ਫੋਨਾਂ ਦੇ ਵਿੱਚ ਇਹ ਤਸਵੀਰਾਂ ਕੈਦ ਕਰ ਰਹੇ ਨੇ, ਕਿਉਂਕਿ ਇਹ ਤਸਵੀਰਾਂ ਹੈ ਵੀ ਕੈਦ ਕਰਨ ਵਾਲੀਆਂ, ਕਿਉਂਕਿ ਜਿਸ ਤਰ੍ਹਾਂ ਇੱਥੇ ਲੋਕਲ ਸੰਗਤ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਇਹ ਕਹਿਣਾ ਕਿ ਕਈ ਸਾਲਾਂ ਬਾਅਦ ਜਿਹੜਾ ਇਸ ਤਰ੍ਹਾਂ ਦਾ ਸਮਾਗਮ ਕਰਵਾਇਆ ਜਾ ਰਿਹਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਆ, ਲੋਕ Gurbani ਸਰਵਣ ਕਰ ਰਹੇ ਨੇ। ਇਸ ਤਰ੍ਹਾਂ ਤੁਸੀਂ ਵੇਖੋ ਕਿ ਸਿੱਖ ਧਰਮ ਕੇ ਪੰਜ ਤਖਤ ਸਾਹਿਬ, ਤਾਂ ਇੱਥੇ ਤੁਸੀਂ ਵੇਖੋ ਕਿ ਸਭ ਕੁਝ ਜਿਹੜਾ ਉਹ ਦੱਸਿਆ ਗਿਆ ਕਿ ਸਿੱਖ ਧਰਮ ਦੇ ਵਿੱਚ ਕਿਹੜੇ ਕਿਹੜੇ ਤਖਤ ਨੇ। ਇਸ ਤੋਂ ਇਲਾਵਾ ਅੱਗੇ ਫਿਰ ਤੁਸੀਂ ਨਜ਼ਰ ਮਾਰੋਗੇ, ਗੁਰੂ ਨਾਨਕ ਦੇਵ ਜੀ ਦੀ ਤਸਵੀਰ ਜਿਹੜੀ ਉਹ ਨਜ਼ਰ ਆਵੇਗੀ। ਇਸ ਤੋਂ ਇਲਾਵਾ ਗੁਰੂ ਸਾਹਿਬਾਨਾਂ ਦੀ ਜੀਵਨੀ ਦੇ ਉੱਪਰ ਵੀ ਇੱਥੇ ਤਸਵੀਰਾਂ ਲਗਾ ਕੇ ਇਤਿਹਾਸ ਦੱਸਿਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜੀਆਂ ਸਕਰੀਨਾਂ ਲਗਾਈਆਂ ਗਈਆਂ ਨੇ, ਲੋਕ ਆਉਂਦੇ ਨੇ। ਤਾਂ ਸਿੱਖ ਧਰਮ ਕੇ 10 ਗੁਰੂਆਂ ਕਾ ਇਤਿਹਾਸ, ਤੁਸੀਂ ਵੇਖੋ ਕਿ ਇੱਥੇ ਟੱਚ ਦੇ ਰਾਹੀਂ ਇੱਥੇ ਪਤਾ ਲੱਗਦਾ ਹੈਗਾ। ਤਾਂ ਬਿਲਕੁਲ ਜਿਸ ਤਰ੍ਹਾਂ ਕੋਈ ਆਪਾਂ ਕਿਤਾਬ ਪੜ੍ਹਦੇ ਹੈਗੇ, ਉਸ ਤਰ੍ਹਾਂ ਇਹ ਡਿਜੀਟਲ ਕਿਤਾਬ ਹੈਗੀ ਆ, ਉਹ ਤਿਆਰ ਕੀਤੀ ਗਈ ਆ। ਤਾਂ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਉਣੇ ਆ, ਖਾਸ ਤੌਰ ਤੇ ਜਦੋਂ ਇਸ ਇੱਥੇ ਵੇਖ ਸਕਦੇ ਹੋ ਕਿ ਲਬਾਣਾ ਸਮਾਜ ਤੇ ਜਿਹੜੀ ਚਮੋਲੀ ਉਸ ਦੀ ਤਸਵੀਰ ਹੈਗੀ ਆ। ਤਾਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਬਹੁਤ ਕੁਝ ਕਹਿ ਸਕਦੇ ਆ ਕਿ ਤਸਵੀਰਾਂ ਦੇ ਰਾਹੀਂ ਇੱਥੇ ਦੱਸਿਆ ਜਾ ਰਿਹਾ। ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇ ਕਿ ਜਦੋਂ ਇਸ ਨੂੰ ਤਿਆਰ ਕੀਤਾ ਜਾ ਰਿਹਾ ਸੀਗਾ, ਫਿਰ ਉਹਨਾਂ ਦੇ ਅੰਦਰ ਮਨ ਦੇ ਅੰਦਰ ਕਿਸ ਤਰ੍ਹਾਂ ਦੀ ਭਾਵਨਾ ਸੀਗੀ। ਤਾਂ ਇੱਥੇ ਵੀ ਤੁਸੀਂ ਵੇਖ ਸਕਦੇ ਹੋ ਕਿ ਵਿਦੇਸ਼ ਦੇ ਵਿੱਚ ਜਿੱਥੇ ਜਿੱਥੇ ਗੁਰਦੁਆਰੇ ਨੇ, ਉਸ ਦੇ ਬਾਰੇ ਦੱਸਿਆ ਗਿਆ ਹੈਗਾ ਕਿ ਵਿਦੇਸ਼ਾਂ ਦੇ ਵਿੱਚ ਕਿੱਥੇ ਗੁਰਦੁਆਰੇ ਨੇ, ਤਖਤ ਸਾਹਿਬਾਨਾਂ ਬਾਰੇ ਦੱਸਿਆ ਗਿਆ ਹੈਗਾ। ਤਾਂ ਅੱਗੇ ਜੋ ਜੰਗ ਗੁਰੂ ਸਾਹਿਬਾਨਾਂ ਨੇ ਲੜੀਆਂ ਜਾਂ ਯੋਧੇ ਸੀਗੇ, ਉਹਨਾਂ ਦੇ ਬਾਰੇ ਦੱਸਿਆ ਗਿਆ। ਇੱਧਰ ਨਜ਼ਰ ਮਾਰੋ ਤੁਸੀਂ, ਭਾਈ ਬਚਿੱਤਰ ਸਿੰਘ ਜੀ ਬੰਜਾਰਾ, ਜਿਨ੍ਹਾਂ ਨੇ ਹਾਥੀ ਦੇ ਸਿਰ ਦੇ ਉੱਪਰ ਨਾਗਣੀ ਮਾਰ ਕੇ, ਇੱਕ ਮਸਤ ਹਾਥੀ ਸੀਗਾ, ਉਸ ਦੇ ਸਿਰ ਦੇ ਵਿੱਚ ਨਾਗਣੀ ਮਾਰੀ ਤੇ ਉਸ ਨੂੰ ਚਿੱਤ ਕੀਤਾ ਸੀਗਾ। ਤਾਂ ਅੱਗੇ ਵੀ ਇਸ ਤਰ੍ਹਾਂ ਤਸਵੀਰਾਂ ਦੇਖਦੇ ਦੇਖਦੇ ਲੋਕ ਅੱਗੇ ਜਾ ਰਹੇ ਨੇ। ਤਾਂ ਜਿਹੜੀ ਸੰਗਤ ਪਹੁੰਚੀ ਹੈ, ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਜੋ ਐਡਾ ਵੱਡਾ ਉਪਰਾਲਾ?
बहुत बढ़िया करा है महाराष्ट्र सरकार वालों, बहुत बहुत अच्छा किया हुआ है महाराष्ट्र सरकार को, उनका हम शुक्रगुजार करेंगे। जो लोग नहीं जानते हैं 350 गुरु तेग बहादुर साहब जी के बारे में, उनको भी इनके बारे में मालूम पड़ेगा।
ਤੁਸੀਂ ਨੰਦੇੜ ਤੋਂ ਹੀ ਹੋ ਜਾਂ ਕਿਤੇ ਬਾਹਰੋਂ ਆਏ?
नहीं, हम बुलढाणा जिला तो। हाँ।
ਤੇ ਹੋਰ ਕੌਣ ਆਇਆ ਤੁਹਾਡੇ ਨਾਲ?
हम 50-60 बंदे आए हैं। हाँ।
ਤੇ ਕਿਸ ਤਰ੍ਹਾਂ ਤੁਸੀਂ ਮਹਿਸੂਸ ਕੀਤਾ, ਖਾਸ ਤੌਰ ਤੇ ਜਦੋਂ ਚੱਲੇ ਸੀਗੇ ਉਦੋਂ ਮਨ ਦੇ ਵਿੱਚ ਕਿਸ ਤਰ੍ਹਾਂ ਦੀ ਭਾਵਨਾ ਸੀ?
भावना तो वो थी कि जो लोग नहीं जानते समझ लो, उनको भी मालूम पड़ना चाहिए कि हमने हिंदुओं के लिए क्या किया हुआ है, क्योंकि लोगों को मालूम नहीं ना हमने कितनी बड़ी शहादत दी हुई है।
ਜਿਸ ਜਗ੍ਹਾ ਤੇ ਤੁਸੀਂ ਰਹਿੰਦੇ ਹੋ ਉੱਥੇ ਕਿੰਨੀ ਇੱਕ ਸਿੱਖ ਫੈਮਿਲੀ ਨੇ?
तो भी 50 एक परिवार है। हाँ।
जो आपके साथ आए हैं, सिख धर्म की आए हैं या पूरे गांव के और भी धर्म के आए हैं?
नहीं, हम सिख सिकलीगर से आते हैं, सिख सिकलीगर के आए हैं हम 50।
वहाँ पर आपका काम क्या है? सिकलीगर परिवार वो काम क्या करते हैं?
हम लोहारी का काम करते हैं ना, गुरु छठवें पातशाही गुरु हरगोबिंद साहब जी के साथ से लोहारी का काम करते हैं हम। तलवार बना के देना हमारा काम था।
आज भी तलवार बना?
आज भी तलवार बनाते हैं।
और गुजारा हो जाता है? जैसे कि सिकलीगर परिवार जब आनंदपुर साहिब में प्रोग्राम होते, समागम होते, तभी वहाँ पर भी होते हैं?
हाँ, जाते हैं हम। और अभी समय के हिसाब से हमारा जो रोजगार वो चेंज होते जा रहा है समय के हिसाब से। हाँ।
ਬਿਲਕੁਲ, ਜਿਹੜੇ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਨਾਲ ਉਸ ਸਮੇਂ ਆਏ ਸੀਗੇ ਤੇ ਗਾਂਹ ਉਹਨਾਂ ਦੀਆਂ ਇਹ ਪੀੜ੍ਹੀਆਂ ਨੇ ਉਹ ਉਸੇ ਤਰ੍ਹਾਂ ਚੱਲ ਰਹੀਆਂ ਨੇ, ਜੋ ਖਾਸ ਤੌਰ ਤੇ ਦੱਖਣ ਦੇ ਵਿੱਚ ਆ ਕੇ ਵਸੀਆਂ ਤੇ ਉਸ ਤੋਂ ਬਾਅਦ ਅੱਜ ਵੀ ਇਹ ਆਪਣਾ ਕਿੱਤਾ ਕਰਦੇ ਨੇ। ਹਾਲਾਂਕਿ ਜਿਵੇਂ ਉਹਨਾਂ ਨੇ ਦੱਸਿਆ ਕਿ ਸਮੇਂ ਦੇ ਨਾਲ ਉਹਨਾਂ ਦੇ ਜਿਹੜਾ ਕੰਮ, ਜੋ ਉਹਨਾਂ ਦੀ ਕਿਰਤ ਹੈਗੀ ਆ, ਉਹ ਜ਼ਰੂਰ ਬਦਲਦੀ ਹੈਗੀ ਆ। ਤਾਂ ਜਿਵੇਂ ਇੱਥੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਭਗਤ ਨਾਮਦੇਵ ਜੀ, ਉਹਨਾਂ ਦੇ ਬਾਰੇ ਦੱਸਿਆ ਗਿਆ। ਇਸ ਤੋਂ ਇਲਾਵਾ ਭਾਈ ਜੈਤਾ ਜੀ, ਇਸ ਤੋਂ ਇਲਾਵਾ ਲੱਖੀ ਸ਼ਾਹ ਬੰਜਾਰਾ ਜੀ, ਸੰਤ ਸੇਵਾ ਲਾਲ ਮਹਾਰਾਜ ਬੰਜਾਰਾ ਜੀ, ਉਹਨਾਂ ਦੇ ਬਾਰੇ ਦੱਸਿਆ ਗਿਆ, ਮੱਖਣ ਸ਼ਾਹ ਲੁਬਾਣਾ ਜੀ, ਸੰਤ ਕਾਲੂ ਬਾਬਾ ਮਹਾਰਾਜ ਜੀ, ਯਾਨੀ ਕਿ ਵੱਖ-ਵੱਖ ਜਿਹੜੇ ਨੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ, ਇਸ ਤੋਂ ਇਲਾਵਾ ਸਿੱਖ ਗੁਰਾਂ ਦੇ ਬਾਰੇ, ਪੰਜ ਤਖਤਾਂ ਦੇ ਬਾਰੇ, ਇਸ ਤੋਂ ਇਲਾਵਾ ਜੋ ਸਿੱਖ ਨਿਸ਼ਾਨ ਨੇ ਉਹਨਾਂ ਦੇ ਬਾਰੇ ਇੱਥੇ ਪੂਰੀ ਜਾਣਕਾਰੀ ਦਿੱਤੀ ਗਈ ਹੈ, ਜਿਹੜੇ ਲੋਕ ਵੱਖ-ਵੱਖ ਸੂਬਿਆਂ ਦੇ ਵਿੱਚੋਂ ਇੱਥੇ ਪਹੁੰਚ ਰਹੇ ਨੇ ਤਾਂ ਜੋ ਉਹਨਾਂ ਨੂੰ ਆਸਾਨੀ ਹੋ ਸਕੇ। ਕੈਮਰਾਮੈਨ ਸਾਹਿਬ ਦੇ ਨਾਲ ਮੈਂ ਜਗਵੰਤ, Jagbani TV, ਨੰਦੇੜ।